ਵਾਸੀਆਂ ਦਾ ਕਤਲੇਆਮ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਸ਼ਮੀਰੀ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੁਸੈਨ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸੈਯਦ ਹੁਸੈਨ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੈਯਦ ਹੁਸੈਨ ਅਮਰ ਰਹੇ।
ਅਮਰ ਰਹੇ, ਅਮਰ ਰਹੇ।
1 ਮਈ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
1 ਮਈ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਪਹਿਲਗਾਮ ਹਮਲੇ ਦੀ ਨਿਰਪੱਖ ਤੇ ਨਿਆਂਇਕ ਜਾਂਚ ਕਰੋ।
ਜਾਂਚ ਕਰੋ, ਜਾਂਚ ਕਰੋ।
ਪਹਿਲਗਾਮ ਹਮਲੇ ਦੀ ਨਿਰਪੱਖ ਤੇ ਨਿਆਂਇਕ ਜਾਂਚ ਕਰੋ।
ਜਾਂਚ ਕਰੋ, ਜਾਂਚ ਕਰੋ।
ਪਹਿਲਗਾਮ ਹਮਲੇ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਪਹਿਲਗਾਮ ਦੇ ਹਮਲੇ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਹਿੰਦੂ, ਮੁਸਲਿਮ, ਸਿੱਖ, ਈਸਾਈ।
ਅਸੀਂ ਹਾਂ ਸਾਰੇ ਭਾਈ ਭਾਈ।
ਹਿੰਦੂ, ਮੁਸਲਿਮ, ਸਿੱਖ, ਈਸਾਈ।
ਅਸੀਂ ਹਾਂ ਸਾਰੇ ਭਾਈ ਭਾਈ।
ਬਸਤਰ ਦੇ ਵਿੱਚ ਮਾਓਵਾਦੀਆਂ ਦਾ ਕਤਲੇਆਮ ਰਚਾਉਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬਸਤਰ ਦੇ ਆਦੀਵਾਸੀਆਂ ਦੀਆਂ ਸ਼ਕਤੀਆਂ ਦਾ ਕਤਲੇਆਮ ਰਚਾਉਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਸ਼ਮੀਰੀ ਲੋਕਾਂ ਦਾ ਸਵੈ ਦੇਣੇ ਦਾ ਹੱਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੇਰੇ ਸਾਥੀਓ, ਟ੍ਰਿਬਿਊਟ ਪੇ ਕਰਦੇ ਆ, ਉੱਥੇ ਦੋ ਸਵਾਲ ਵੀ ਖੜ੍ਹੇ ਕਰਦੇ ਆ ਕਿ ਜਿਹੜੀ ਸਰਕਾਰ ਲੋਕਾਂ ਦੀ ਸੁਰੱਖਿਆ ਨਹੀਂ ਕਰ ਸਕਦੀ, ਜਿਹੜੀ ਸਰਕਾਰ ਲੋਕਾਂ ਦੇ ਰੁਜ਼ਗਾਰ ਦਾ ਮਤਲਬ ਵੀ ਸੁਰੱਖਿਆ ਨਹੀਂ ਕਰ ਸਕਦੀ, ਉਹ ਕਿਵੇਂ ਹੋਇਆ? ਕਿਉਂਕਿ ਉਹ ਜਿਹੜੀ ਜਗ੍ਹਾ ਹੈ, ਉਹਦੀ 35 ਰੁਪਏ ਟਿਕਟ ਲੱਗਦੀ ਹੈ ਔਰ ਉੱਥੋਂ ਦੀ ਜਿਹੜੀ ਪਹਿਲਗਾਮ ਦੀ ਮਿਊਨਿਸਪਲ ਕਮੇਟੀ ਹੈ, ਉਹ ਉਹਦੀ ਇੰਚਾਰਜ ਹੈ ਔਰ ਤੁਸੀਂ ਉੱਥੇ ਕੋਈ ਇੰਤਜ਼ਾਮ ਨਹੀਂ ਕੀਤਾ ਕਿ ਲੋਕਾਂ ਦੀ, ਇੰਨੇ ਲੋਕ ਆਉਣੇ ਨੇ, ਉਹਨਾਂ ਦੀ ਸੁਰੱਖਿਆ ਕਰਨੀ ਹੈ। ਕਿਹਾ ਇਹ ਜਾ ਰਿਹਾ ਕਿ ਜੀ ਐਵੇਂ ਹੀ ਚਲੇ ਗਏ ਲੋਕ ਉੱਥੇ। ਤੋ ਇਹਦੇ ਮਗਰ ਇੱਕ ਬਹੁਤ ਵੱਡੀ ਜਿਹੜੀ ਹੈ ਔਰ ਉਹਨੂੰ ਲੁਕਾਉਣ ਲਈ ਉਹ ਫਿਰ ਲੋਕਾਂ ਉੱਤੇ ਹੀ ਹਮਲਾ ਕਰ ਰਹੇ ਨੇ। ਜਿਵੇਂ ਕਸ਼ਮੀਰ ਦੇ ਚੀਫ ਮਿਨਿਸਟਰ ਨੇ ਕਿਹਾ ਕਿ ਤੁਸੀਂ ਲੋਕਾਂ ਤੇ ਹਮਲਾ ਕਰਕੇ ਲੋਕਾਂ ਦੀ ਸੁਰੱਖਿਆ ਨਹੀਂ ਕਰ ਸਕਦੇ, ਤੁਸੀਂ ਆਪਣੀ ਜਿਹੜੀ ਮਤਲਬ ਹੈ ਉਹਨੂੰ ਦੇਖਣਾ ਚਾਹੀਦਾ। ਦੂਜਾ, ਇਹਦੇ ਮਗਰ ਇੱਕ ਜਿਹੜੀ ਬਹੁਤ ਵੱਡੀ ਸਾਜ਼ਿਸ਼ ਹੈ ਕਿ ਤੁਸੀਂ ਨੋਟ ਕੀਤਾ ਹੋਣਾ ਕਿ ਜਦੋਂ ਵੀ ਅਮਰੀਕਾ ਦਾ ਕੋਈ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਇੱਥੇ ਆਉਂਦਾ ਹੈ, ਉਦੋਂ ਕੁਛ ਨਾ ਕੁਛ ਕਸ਼ਮੀਰ 'ਚ ਵੀ ਹੁੰਦਾ ਜਾਂ ਦਿੱਲੀ 'ਚ। ਔਰ ਹੁਣ ਸਾਫ਼ ਹੈ ਅਮਰੀਕਾ ਦੀ ਕਿ ਜੀ ਅਸੀਂ ਤੁਹਾਡੇ ਕੋਲੋਂ ਮਾਈਨਜ਼ ਲੈਣੀਆਂ ਨੇ ਜਿਹਦੇ 'ਚ ਰੇਅਰ ਮੈਟਲ ਹੈ, 99 ਵਿੱਚ ਇਹ ਗੱਲ ਪ੍ਰੂਵ ਹੋ ਗਈ ਕਿ ਉੱਥੇ ਬਹੁਤ ਵੱਡੇ ਲਿਥੀਅਮ ਦੇ ਭੰਡਾਰ ਨੇ। ਔਰ ਜਿਹੜਾ ਸਿੰਧ ਦਾ ਪਾਣੀ ਦੀ ਗੱਲ ਕਰਦੇ ਨੇ, ਕਿਉਂਕਿ ਉੱਥੇ ਜਿਹੜਾ ਸਲਾਲ ਡੈਮ ਬਣਿਆ ਹੋਇਆ, ਉਹ ਬਿਲਕੁਲ ਉਹਦੇ ਨਾਲ ਉਹ ਮਾਈਨਜ਼ ਦਾ ਏਰੀਆ। ਉਹਨਾਂ ਲੋਕ ਤੜਫ ਰਹੇ ਨੇ ਕਿ ਸਾਨੂੰ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਜਾ ਰਿਹਾ ਹੈ, ਪਰ ਸਾਨੂੰ ਨਾ ਕੰਪਨਸੇਸ਼ਨ ਜਾ ਰਹੀ ਹੈ, ਨਾ ਸਾਨੂੰ ਮਤਲਬ ਰਿਹੈਬਿਲਿਟੇਟ ਕਰਨ ਦਾ ਕੋਈ ਇੰਤਜ਼ਾਮ ਕੀਤਾ ਜਾ ਰਿਹਾ। ਔਰ ਅਮਰੀਕਾ ਸਾਫ਼ ਕਹਿ ਰਿਹਾ ਹੈ ਕਿ ਮੈਨੂੰ ਕਿਉਂਕਿ ਖਣਿਜ ਪਦਾਰਥ ਚਾਹੀਦੇ ਨੇ। ਹੁਣ ਯੂਕਰੇਨ ਨਾਲ ਅੱਜ ਹੀ ਉਹਨਾਂ ਨੇ ਅਖੀਰ ਤੇ ਫੈਸਲਾ ਕਰ ਲਿਆ ਕਿ ਉਹਨਾਂ ਦੀਆਂ ਸਾਰੀਆਂ ਖਣਿਜ ਪਦਾਰਥਾਂ ਉਹ ਕਰਨ। ਉਹ ਵੈਨਸ ਵੀ ਇਹੀ ਕਹਿ ਰਿਹਾ ਸੀ ਇੱਥੇ ਜਿਹੜਾ ਵਾਈਸ ਪ੍ਰੈਜ਼ੀਡੈਂਟ। ਸੋ ਇਸ ਕਰਕੇ ਇਹਦੇ ਨਾਲ ਹੀ ਇੱਕ ਲੁੱਟ ਜਿਹੜੀ ਹੈ, ਔਰ ਜੇ ਤੁਸੀਂ ਉਹਦਾ ਕ੍ਰੋਨੋਲੋਜੀਕਲੀ ਆਪਾਂ ਦੇਖੀਏ, 99 ਵਿੱਚ ਉਹ ਹੋਇਆ, ਉਹਦੇ ਤੋਂ ਬਾਅਦ ਮਤਲਬ 370 ਹਟਾਇਆ ਗਿਆ, ਤੇ ਉਹਦਾ ਇੱਕੋ ਹੀ ਮਤਲਬ ਹੈ ਕਿ ਉੱਥੇ ਕੋਈ ਵੀ ਜਾ ਕੇ ਜਾਇਦਾਦ ਲੈ ਸਕਦਾ ਹੈ। ਔਰ ਇੱਕ ਫਿਰ ਉਸ ਤੋਂ ਬਾਅਦ ਕਾਨੂੰਨ ਬਦਲਿਆ ਗਿਆ ਕਿ ਜਿਹੜੀ ਮਾਈਨਿੰਗ ਹੈ ਉਹ ਪ੍ਰਾਈਵੇਟ ਕੰਪਨੀਆਂ ਕਰ ਸਕਦੀਆਂ ਨੇ। ਪਹਿਲਾਂ ਮਾਈਨਿੰਗ, ਨੈਚੁਰਲ ਰਿਸੋਰਸਸ ਨੂੰ ਪ੍ਰਾਈਵੇਟ ਕੰਪਨੀਆਂ ਅਲਾਉਡ ਨਹੀਂ ਸੀ। ਔਰ ਜਦੋਂ ਮੈਂ ਦੇਖ ਰਿਹਾ ਸੀ ਕਿ ਉਹਦੇ ਵਿੱਚ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਹਿੰਦੁਸਤਾਨ ਦੀ ਆਪਣੀ ਜਿਹੜੀ ਨੈਸ਼ਨਲ ਇੱਕ ਆਰਗੇਨਾਈਜੇਸ਼ਨ ਹੈ, ਜਿਹੜੀ ਮਾਈਨਿੰਗ ਕਰਦੀ ਹੈ, ਜਿਹੜੀ ਖਣਿਜ ਪਦਾਰਥਾਂ ਨੂੰ ਕੱਢਦੀ ਹੈ, ਉਹ ਅਰਜਨਟੀਨਾ ਵਿੱਚ 20 ਬਿਲੀਅਨ ਡਾਲਰ ਲਾ ਕੇ ਪੰਜ ਮਤਲਬ ਜਿਹੜੇ ਨੇ ਲਿਥੀਅਮ ਦੇ ਮਤਲਬ ਬੇਸ ਲੈ ਰਹੀ ਹੈ, ਪਰ ਆਪਣਾ ਲਿਥੀਅਮ ਜਿਹੜਾ ਉਹ ਅਸੀਂ ਕਿਸੇ ਨੂੰ ਲੁਟਾਉਣਾ। ਔਰ ਉਹਦੇ ਕਰਕੇ ਉਹ ਉਹਦੇ ਮਗਰ ਸਾਰੀ ਕਹਾਣੀ ਹੈ। ਔਰ ਇਹ ਜਿਹੜਾ ਹੈ ਕਿ ਲੇਕਿਨ ਜਿੱਦਾਂ ਲੋਕਾਂ ਨੇ ਏਕਤਾ ਦਿਖਾਈ, ਮਤਲਬ ਜਿਹੜੀ ਭਾਈਚਾਰਕ ਏਕਤਾ ਹੈ, ਉਹੀ ਇਹਦਾ ਜਵਾਬ ਹੈ, ਕਿਉਂਕਿ ਉਹੀ ਅੱਤਵਾਦ ਦੀ ਬੋਲੀ ਉਹ ਬੋਲਦੇ ਨੇ। ਜੇ ਉਹਨਾਂ ਨੇ ਧਰਮ ਦੇ ਨਾਂ ਤੇ ਕੋਈ ਰੌਲਾ ਪਾਇਆ ਹੈ, ਤੇ ਇੱਥੇ ਜਦੋਂ ਧਰਮ ਦੇ ਨਾਂ ਤੇ ਤੁਸੀਂ ਲੋਕਾਂ ਨੂੰ ਕੁੱਟਦੇ ਹੋ, ਇਹਦਾ ਮਤਲਬ ਤੁਸੀਂ ਉਹਨਾਂ ਦੇ ਭਰਾ ਹੋ, ਤੁਸੀਂ ਉਸੇ ਅੱਤਵਾਦ ਦੇ ਹਿੱਸੇਦਾਰ ਹੋ। ਉਹ ਬਗੈਰ ਮਤਲਬ ਕੁਝ ਪੁੱਛੇ, ਤੁਸੀਂ ਵੀ ਬਗੈਰ ਪੁੱਛੇ ਲੋਕਾਂ ਦੀਆਂ ਜਾਇਦਾਦਾਂ, ਲੋਕਾਂ ਨੂੰ ਫੜਨਾ, ਮਤਲਬ ਉਹ ਇੱਕੋ ਹੀ ਬੋਲੀ ਹੈ। ਸੋ ਇਹਦੇ ਕਰਕੇ ਬਹੁਤ ਵੱਡਾ ਸਵਾਲ ਜਿਹੜਾ ਹੈ ਉਹ ਹੈ ਕਿ ਉਹਦਾ ਜਵਾਬ ਇੱਕੋ ਹੀ ਹੈ ਕਿ ਲੋਕਾਂ ਦਾ ਏਕਤਾ ਜਿਹੜਾ ਹੈ, ਜਿਵੇਂ ਕਸ਼ਮੀਰ ਵਾਲਿਆਂ ਨੇ ਦਿਖਾਇਆ, ਉਹ ਆਪਾਂ ਨੂੰ ਇੱਥੇ ਵੀ ਮਤਲਬ ਬਣਾ ਕੇ ਰੱਖਾਂਗੇ, ਤਾਂ ਹੀ ਇਹ ਜਿਹੜਾ ਸਾਮਰਾਜਵਾਦੀ ਲੁੱਟ ਹੈ, ਕਾਰਪੋਰੇਟ ਲੁੱਟ ਹੈ, ਉਹਨੂੰ ਆਪਾਂ ਠੱਲ੍ਹ ਪਾ ਸਕਦੇ ਹਾਂ। ਔਰ ਅੱਜ ਦਾ ਇਹੀ ਸੁਨੇਹਾ ਹੈ ਕਿ ਪਹਿਲਗਾਮ ਦੇ ਜਿਹੜੇ ਲੋਕ ਸ਼ਹੀਦ ਹੋਏ ਨੇ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਆਪਾਂ ਇੱਕ ਵਿਸ਼ਾਲ ਏਕਤਾ ਜਿਹੜੀ ਹੈ ਉਹਨੂੰ ਬਣਾਈਏ, ਔਰ ਹਰ ਥਾਂ ਜਿਹੜਾ ਵੀ ਕੋਈ ਇਦਾਂ ਕਰਦਾ ਉਹਨੂੰ ਕਹੀਏ ਕਿ ਤੂੰ ਅੱਤਵਾਦੀਆਂ ਦੀ ਬੋਲੀ ਬੋਲਦਾ। ਜੇ ਕਿਸੇ ਦਾ ਧਰਮ ਰੱਖ ਕੇ, ਜਾਤ ਰੱਖ ਕੇ ਮਤਲਬ ਕਿਸੇ ਤੇ ਹਮਲਾ ਹੁੰਦਾ ਹੈ, ਉਹ ਐਕਚੁਅਲੀ ਅੱਤਵਾਦੀਆਂ ਦੀ ਬੋਲੀ ਬੋਲ ਰਿਹਾ ਹੈ, ਉਹ ਮਤਲਬ ਇਨਸਾਨੀਅਤ ਦੀ ਬੋਲੀ ਨਹੀਂ ਬੋਲ ਰਿਹਾ। ਸੋ ਬਹੁਤ ਬਹੁਤ ਧੰਨਵਾਦ। ਔਰ ਭਗਤ ਸਿੰਘ ਹੋਣਾਂ ਨੇ ਜਿਹੜਾ ਪੂਰਨ ਨਾਅਰਾ ਦਿੱਤਾ ਸੀ, ਉਹਨੂੰ ਆਪਾਂ ਦੁਹਰਾਈਏ ਕਿ ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜ਼ਿੰਦਾਬਾਦ। ਇਹ ਦੋ ਪੱਖ ਨੇ ਲੋਕਾਂ ਦੀ ਜ਼ਿੰਦਗੀ ਦਾ ਵਿੱਚ ਇਨਕਲਾਬ ਲਿਆਉਣ ਦਾ। ਤੇ ਅੱਜ ਆਪਾਂ ਕਾਰਪੋਰੇਟ ਜਿਹੜਾ ਉਹ ਕਾਰਪੋਰੇਟ ਮੁਰਦਾਬਾਦ, ਇਨਕਲਾਬ ਜ਼ਿੰਦਾਬਾਦ। ਕਾਰਪੋਰੇਟ ਮੁਰਦਾਬਾਦ, ਇਨਕਲਾਬ ਜਿੰਦਾਬਾਦ। ਧੰਨਵਾਦ।
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟਕਰਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ।